ਯਾਰ ਰਾਜ਼ੀ ਕਰ ਲਿਆ ਤੇ ਅੱਜ ਕੱਲ੍ਹ ਦਾ ਤੇ ਸਰਕਾਰ ਤੁਹਾਨੂੰ ਪਤਾ ਹੀ ਹੈ, ਯਾਰ ਵਾਲਾ ਤਾਂ ਮਸਲਾ ਹੀ ਨਹੀਂ ਰਿਹਾ। ਆਪਣੇ ਗੁਰੂਆਂ ਨੂੰ ਛੇਤੀ ਨਾਲ ਮੁਕਾਉਣ ਦਾ ਹਿਸਾਬ ਕਿਤਾਬ ਕਰੀ ਜਾਂਦੇ ਆ। ਐਦਾਂ ਕਰਦੇ ਹੋ, ਬਸ ਪਤਾ ਨਹੀਂ ਲੱਗਣਾ ਗੱਲ ਮੁੱਕਦੀ ਹੈ। ਗੱਲ ਤਾਂ ਤੁਹਾਡੀ ਮੁੱਕਣੀ ਹੈ ਕਿ ਬਾਹਰ ਦਿਲਾਂ ਕੀ ਢੂੰਡਣ ਜਾਵੇਂ, ਘਰ ਵਿੱਚ ਸੱਜਣ ਮਿਲਦੇ। ਉਹ ਬਿਨ ਤਕਲੀਫੋਂ ਮਿਲਦੇ ਨਾਹੀਂ ਮਹਿਰਮ ਜਿਹੜੇ ਦਿਲ ਦੇ। 100 ਵਰਿਆਂ ਦੀ ਕਬਰ ਮੇਰੀ ਤੇ ਕਦੇ ਮੁਰਸ਼ਦ ਪਾਵੇ ਫੇਰਾ, ਓਏ ਤਾਂ ਵੀ ਹੱਡੀਆਂ ਨਿਕਲ ਕਬਰ ਚੋਂ ਮੁਜਰਾ ਕਰਸਨ ਤੇਰਾ। ਓਏ ਮੰਦਿਰ ਢਾਹ ਦੇ, ਮਸਜਿਦ ਢਾਹ ਦੇ, ਢਾਹ ਦੇ ਜੋ ਕੁਝ ਢਹਿੰਦਾ, ਪਰ ਇੱਕ ਗਰੀਬ ਦਾ ਦਿਲ ਨਾ ਤੋੜੀਂ, ਜਿਸ ਵਿੱਚ ਬਾਪੂ ਰਹਿੰਦਾ, ਜਿਸ ਵਿੱਚ ਦਿਲਬਰ ਰਹਿੰਦਾ। ਵਜਾਓ ਤਾਲੀਆਂ ਬਾਬਾ ਬੁੱਲ੍ਹੇ ਸ਼ਾਹ ਸਰਕਾਰਾਂ ਦੇ। ਇੱਕ ਉਹ ਬਾਬਾ ਬੁੱਲ੍ਹੇ ਸ਼ਾਹ ਸਰਕਾਰ ਜਿਨ੍ਹਾਂ ਨੇ ਨੱਚ ਕੇ ਆਪਣੇ ਯਾਰ ਨੂੰ ਰਾਜ਼ੀ ਕੀਤਾ।